ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤਰਨਤਾਰਨ ਵਿਖੇ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਣ ਵਾਲੇ ਰੋਹੀ ਕੰਡੇ ਵਾਲੀ ਸੜਕ ਨੂੰ ਬਣਾਉਣ ਦੀ ਲੋਕਾਂ ਨੇ ਮੰਗ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਕਿਹਾ ਕਿ ਇਹ ਰਸਤਾ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਤੋਂ ਇਲਾਵਾ ਕਈ ਪਿੰਡਾਂ ਨੂੰ ਆਪਸ ਵਿੱਚ ਜੋੜਦਾ ਹੈ ਅਤੇ ਇਸ ਦੀ ਹਾਲਤ ਖਸਤਾ ਹੋਣ ਕਰਕੇ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਨੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਕਿ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ।
ਸਰ, ਇਹ ਰੋਹੀ ਕੰਢਾ ਜਿਹੜਾ ਕਸੂਰ ਨਾਲਾ, ਇਹਦੀਆਂ ਦੋਵੇਂ ਸਾਈਡਾਂ, ਇੱਕ ਸੱਜੇ ਇੱਕ ਖੱਬੇ, ਇਹ ਕਈ ਦੋ ਸੜਕਾਂ ਨੂੰ ਤੇ ਮਿਲਦੀ ਮਿਲਦੀ ਕਈ ਪਿੰਡਾਂ ਨੂੰ ਵੀ ਇਹਦੇ ਰਸਤੇ ਜਾਂਦੇ ਆ ਤੇ ਸੋ ਇਹਦੀ ਹਾਲਤ ਬਹੁਤ ਖਸਤਾ ਹੋਈ ਆ। ਤੁਸੀਂ ਦੇਖੋ ਕਿ ਅੱਜ ਮੱਸਿਆ ਕਰਕੇ ਵੀ ਸੰਗਤਾਂ ਇੱਧਰੋਂ ਦੀ ਆ ਰਹੀਆਂ ਨੇ, ਜਾ ਰਹੀਆਂ ਨੇ ਤੇ ਟੋਏ ਏਡੇ ਏਡੇ ਵੱਡੇ ਆ ਕਿ ਜੇ ਕਿ ਇੱਕਦਮ ਕੋਈ ਅੱਗੋਂ ਗੱਡੀ ਆ ਜਾਏ ਜਾਂ ਕੁਛ ਹੋ ਜਾਏ ਤੇ ਬੜਾ ਵੱਡਾ ਨੁਕਸਾਨ ਹੋ ਸਕਦਾ। ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਜਾਂ ਇਹਨੂੰ ਦੁਬਾਰਾ ਨਵੀਂ ਬਣਾਇਆ ਜਾਵੇ।
ਅਸੀਂ ਇਸ ਵੇਲੇ ਕਸੂਰ ਨਾਲੇ ਦੇ ਕੰਢੇ ਤੇ ਖਲੋਤੇ ਹਾਂ, ਆਪਣੇ ਰੋਹੀ ਕੰਢੇ ਖਲੋਤੇ ਹਾਂ। ਇਹ ਰਾਹ ਗੁਰਦੁਆਰਾ ਸਾਹਿਬ ਨੂੰ ਵੀ ਜਾਂਦਾ ਵਾ, ਗੁਰਦੁਆਰੇ ਦੀ ਪਾਰਕਿੰਗ ਨੂੰ ਜਾਂਦਾ ਵਾ, ਇੱਥੋਂ ਹੁੰਦਿਆਂ ਐ ਅਗਾਂਹ ਨੂਰ ਦੀ ਪਿੰਡ ਨੂੰ, ਝਬਾਲ ਨੂੰ ਜਾਂਦਾ ਵਾ। ਇਹ ਜਿਹੜੀ ਸੜਕ ਹੈ ਕਾਫੀ ਮੰਦੀ ਹਾਲਤ ਇੱਥੇ ਕਾਫੀ ਜ਼ਿਆਦਾ ਹੈਗੀ ਹੈ ਜੀ। ਕਾਫੀ ਟੋਏ ਪਏ ਹੋਏ ਆ ਸੜਕ ਦੇ ਵਿੱਚ। ਕਾਫੀ ਦੇਰ ਤੋਂ ਇਹ ਸੜਕ ਖਰਾਬ ਆ, ਪਰ ਪ੍ਰਸ਼ਾਸਨ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਜਿਹੜੇ ਟੋਏ ਪਏ ਆ, ਇਹੋ ਲੁੱਟ ਖੁੱਟ ਦਾ ਸੁੱਟ ਦਾ ਵੀ ਕਾਰਨ ਬਣਦੇ ਆ ਜੀ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਕਿਰਪਾ ਕਰਕੇ ਇਹਦੇ ਵੱਲ ਧਿਆਨ ਦਿੱਤਾ ਜਾਵੇ, ਜੇ ਸੜਕ ਨੂੰ ਸਹੀ ਤਰੀਕੇ ਨਾਲ ਬਣਾਇਆ ਜਾਵੇ।
ਮੌਜੂਦ ਹਾਂ ਤਰਨਤਾਰਨ ਦੇ ਰੋਹੀ ਕੰਡੇ ਤੇ, ਜੋ ਕਿ ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਤੋਂ ਝਬਾਲ ਰੋਡ ਨੂੰ ਸੜਕ ਜਾਂਦੀ ਹੈ ਤੇ ਇਸ ਰਸਤੇ ਦੇ ਵਿੱਚ ਸੜਕ ਦੇ ਵੱਡੇ ਵੱਡੇ ਟੋਏ ਪਏ ਹੋਏ ਨੇ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਟੋਇਆਂ ਦਾ ਹੱਲ ਕਰਦੇ ਹੋਏ ਇਹ ਸੜਕ ਨੂੰ ਦੁਬਾਰਾ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਆਉਣ ਵਾਲੀ ਸਮੱਸਿਆ ਤੋਂ ਬਚਾਇਆ ਜਾ ਸਕੇ। ਤਰਨਤਾਰਨ ਤੋਂ Fastway ਲਈ BS Sahil ਦੀ ਵਿਸ਼ੇਸ਼ ਰਿਪੋਰਟ।